ਖੁਸ਼ ਕਰ ਦਾਂਗੇ। ਇਹ ਲੈ ਕੇ ਜਾਂਦੀਆਂ ਢਾਬੇ ਦੇ ਅੰਦਰ, ਢਾਬੇ ਦੇ ਅੰਦਰ ਉਹਨੂੰ ਕਹਿੰਦੀਆਂ ਕੁਝ ਖਾਣ ਨੂੰ ਮੰਗਾ ਲੈ। ਉਹ ਕੋਲ ਖਾਣ ਨੂੰ ਮੰਗਾਉਂਦੀਆਂ ਨੇ, ਠੀਕ ਹੈ, ਉਹ ਪੈਸੇ ਖੜਦੀਆਂ, ਉਹ ਕੋਲ ਜਾਂਦੀਆਂ ਨਹੀਂ ਕੁਝ, ਉਹ ਪੰਜ ਸੌ ਹਜ਼ਾਰ ਖੋ ਕੇ ਉਹਨੂੰ ਭੇਜ ਦਿੰਦੀਆਂ। ਅਗਲਾ ਗਰੀਬ ਬੰਦਾ ਘਰੋਂ ਆਇਆ ਹੁੰਦਾ ਤੇ ਉਹ ਜਿਹੜਾ ਵੀ ਪੈਸੇ ਹੁੰਦੇ ਖੋਹ ਲੈਂਦੀਆਂ ਉਹਦੇ ਕੋਲ।
ਇਹਨਾਂ ਦਾ ਗਰੁੱਪ ਹੈ ਵੀਰੇ।
ਅਗਲਾ ਤਾਂ ਨਹੀਂ ਕੋਈ ਬੋਲਦਾ ਵੀ ਲੇਡੀ ਲੇਡੀ ਹੈਗੀ ਆ, ਮੇ- ਮੇਰੇ ਮੇਰੇ ਅੱਗੇ ਕੋਈ ਪਰਚਾ ਨਾ ਪਏ, ਮੇਰੇ ਤੇ ਕੋਈ ਗਲਤ ਕੰਮ ਨਾ ਹੋ ਜਾਵੇ। ਇਹ ਭਾਜੀ ਘੱਟੋ ਘੱਟ ਸਾਲ ਦੋ ਸਾਲ ਹੋ ਗਏ, ਕੋਈ ਆਂਦਾ ਹੀ ਨਹੀਂ, ਨਾ ਪੁਲਿਸ ਵਾਲੇ ਆਂਦੇ ਆ, ਨਾ ਕੋਈ ਆਂਦਾ, ਕੋਈ ਵੀ ਨਹੀਂ ਆਂਦਾ। ਕਿੰਨੀ ਆਪਾਂ ਆਪਾਂ ਕੰਪਲੇਂਟ ਵੀ ਕਰ ਚੁੱਕੇ, ਮੇਰੀ ਸਾਹਮਣੇ ਦੁਕਾਨ ਆ, ਆਪਾਂ ਕਿੰਨੀ ਵਾਰੀ ਪੁਲਿਸ ਵਾਲਿਆਂ ਨੂੰ ਵੀ ਕਹਿ ਚੁੱਕੇ ਆ।
डेढ़ सौ बंदा बता रहा है, बो- बो- बोला है बाबूजी मैं डेढ़ सौ अपना पैसे ले लिया।
ਇਹ ਇੱਕ ਜਾਣੀਆਂ ਨਹੀਂ ਹੈਗੀਆਂ ਭਾਜੀ, ਇਹ ਘੱਟੋ ਘੱਟ ਬਾਰਾਂ ਪੰਦਰਾਂ ਜਾਣੀਆਂ, ਇਹ ਬਾਰਾਂ ਪੰਦਰਾਂ ਜਾਣੀਆਂ, ਇੱਕ ਜਾਣੀ ਨਹੀਂ ਹੈਗੀ।
ਜਾ ਕੇ ਦੇਖ ਲਓ। ਪਰਲੇ ਗੇਟ ਤੇ ਜਾ ਕੇ ਦੇਖੋ, ਸਾਰੇ
ਹਾਂਜੀ, ਪਹਿਲਾ ਗੇਟ ਹੋਊਗਾ ਨਾ, ਇਹਨਾਂ ਨਾਲ ਦੀਆਂ ਦਸ ਖੜੀਆਂ ਹੁੰਦੀਆਂ।
ਇਹਨਾਂ ਦਾ ਪਰਲਾ ਗਰੁੱਪ ਇਹਨਾਂ ਦਾ ਪਰੇ ਖੜਾ ਹੋਇਆ ਵਾ। ਇਹ ਬੰਦਿਆਂ ਨੂੰ
ਸਾਰੇ ਗਾੜੇ
ਉਹਨਾਂ ਦੇ ਪੁਲਿਸ ਵਾਲੇ ਵੀ ਹੁੰਦੇ ਆ, ਪਰ ਉਹ ਕੁਛ ਨਹੀਂ ਕਰਦੇ। ਇਹ ਲੁੱਟ ਖੋਹ ਬਹੁਤ ਕਰ ਰਹੀਆਂ ਨੇ। ਇਹਨਾਂ ਦੇ ਨਾਲ ਦੇ ਹੁੰਦੇ ਆ, ਬੰਦੇ ਨੂੰ ਬਲੈਕਮੇਲ ਕਰਦੇ ਆ, ਲੈ ਜਾਂਦੇ ਆ ਤਾਂ ਬੰਦੇ ਨੂੰ ਲਿਜਾ ਕੇ ਉੱਥੇ ਲੁੱਟ ਖੋਹ ਕਰ ਲੈਂਦੇ ਆ ਜੀ।
ਨਹੀਂ, ਦੇਖੋ ਜੀ, ਸਾਡਾ ਕੋਈ ਰੋਲ ਨਹੀਂਗਾ ਇੱਦਾਂ। ਤੁਸੀਂ ਜਿੱਦਾਂ ਮਰਜ਼ੀ ਇਹ ਸਾਹਮਣੇ ਐਲੀਗੇਸ਼ਨ ਲਾ, ਜਿੱਦਾਂ ਮਰਜ਼ੀ ਲਾਣ। ਹੁਣ ਸਾਹਮਣੇ ਜਨਾਨੀ ਖੜੀ ਹੈ, ਪਾਣੀ ਮੰਗ ਲੇਗੀ ਤੇ ਮੈਂ ਤਾਂ ਜਵਾਬ ਨਹੀਂ ਦਿੱਤਾ ਪਾਣੀ ਪੀਣ ਨੂੰ ਤਾਂ ਕੱਲ। ਹੁਣ ਜੇ ਮੇਰੇ ਕੋਲ ਥੋੜੀ ਬੈਠੀ ਹੈ, ਉਹ ਹੋ ਕਿਤੇ ਬੈਠ ਗਈ ਆ, ਕੋਈ ਹੋ ਕਿਤੇ ਖੋ ਕਰਦੀ ਹੁਣ ਤੇ ਮੇਰਾ ਨਾਂ ਦੇ ਵਿੱਚ ਐਵੇਂ ਲਾਇਆ ਦਾ।
ਦਾ ਕੰਮ ਹੈ ਜੀ, ਠੀਕ ਹੈ ਭਾਜੀ। ਇਹ ਵੀਰੇ ਕੁਛ ਨਹੀਂ, ਮੇਰੀ ਸਾਹਮਣੇ ਦੁਕਾਨ ਹੈ। ਇਹ ਕੀ ਕਰਦੀਆਂ, ਕੋਈ ਗਰੀਬ ਬੰਦਾ ਜਾਂਦਾ, ਉਹਨੂੰ ਕਹਿੰਦੀਆਂ ਸਾਡੇ ਨਾਲ ਚੱਲ ਤੇ ਤੈਨੂੰ ਆਪਾਂ ਖੁਸ਼ ਕਰ ਦਾਂਗੀਆਂ, ਠੀਕ ਹੈ ਜੀ, ਆਪਾਂ ਤੁਹਾਨੂੰ ਖੁਸ਼ ਕਰ ਦਾਂਗੀਆਂ। ਇਹ ਲੈ ਕੇ ਜਾਂਦੀਆਂ ਢਾਬੇ ਦੇ ਅੰਦਰ, ਢਾਬੇ ਦੇ ਅੰਦਰ ਉਹਨੂੰ ਕਹਿੰਦੀਆਂ ਕੁਝ ਖਾਣ ਨੂੰ ਮੰਗਾ ਲੈ। ਉਹ ਕੋਲ ਖਾਣ ਨੂੰ ਮੰਗਾਉਂਦੀਆਂ ਨੇ, ਠੀਕ ਹੈ, ਉਹ ਪੈਸੇ ਖੜਦੀਆਂ, ਉਹ ਕੋਲ ਜਾਂਦੀਆਂ ਨਹੀਂ ਕੁਝ, ਉਹ ਪੰਜ ਸੌ ਹਜ਼ਾਰ ਖੋ ਕੇ ਉਹਨੂੰ ਭੇਜ ਦਿੰਦੀਆਂ। ਅਗਲਾ ਗਰੀਬ ਬੰਦਾ ਘਰੋਂ ਆਇਆ ਹੁੰਦਾ ਤੇ ਉਹ ਜਿਹੜਾ ਵੀ ਪੈਸੇ ਹੁੰਦੇ ਖੋਹ ਲੈਂਦੀਆਂ ਉਹਦੇ ਕੋਲ।
ਇਹਨਾਂ ਦਾ ਗਰੁੱਪ ਹੈ ਵੀਰੇ।
ਇਹ ਘੱਟੋ ਘੱਟ ਭਾਈ ਦਸ ਬਾਰਾਂ ਜਨਾਨੀਆਂ ਹੈਗੀਆਂ, ਦਸ ਬਾਰਾਂ ਜਨਾਨੀਆਂ। ਇਹ ਕੋਈ ਵੀ ਗਰੀਬ ਬੰਦਾ ਲੰਘਦਾ ਹੁੰਦਾ ਭਈਆ, ਠੀਕ ਹੈ, ਉਹਨੂੰ ਕਹਿੰਦੀਆਂ ਆਇਓ ਤੈਨੂੰ ਤੈਨੂੰ ਖੁਸ਼ ਕਰ ਦਾਂਗੇ। ਢਾਬੇ ਅੰਦਰ ਲੈ ਕੇ ਜਾਂਦੀਆਂ, ਉਹਨੂੰ ਕਹਿੰਦੇ ਕੁਝ ਖਾਣ ਦੇ ਸਮਾਨ ਮੰਗਾ। ਇੱਕ ਤਾਂ ਉਹਨੂੰ ਖਾਣ ਦੇ ਪੈਸੇ ਵੀ ਦੇਣੇ ਪੈਂਦੇ ਆ, ਉਸ ਤੋਂ ਬਾਅਦ ਇਹਨਾਂ ਨੂੰ ਵੀ ਪੰਜ ਸੌ ਹਜ਼ਾਰ ਦੇਣਾ ਪੈਂਦਾ। ਉਹਨੂੰ ਬਲੈਕਮੇਲ ਕਰਦੀਆਂ ਵੀ ਤੇਰੇ ਅੱਗੇ ਤੇਰੇ ਅੱਗੇ ਰਿਪੋਰਟ ਕਰਾ ਦਾਂਗੀਆਂ, ਤੁਹਾਨੂੰ ਹੱਥ ਲਾਇਆ ਗਲਤ ਕੀਤਾ। ਪੰਜ ਸੌ ਹਜ਼ਾਰ ਰੁਪਇਆ ਉਹ ਖੋ ਕੇ ਭੇਜ ਦਿੰਦੀਆਂ। ਉਹ ਗਰੀਬ ਬੰਦਾ ਕਲਪ ਕਲਪ ਕੇ ਮਰ ਜਾਂਦਾ। ਅਗਲਾ ਅਗਲਾ ਤਾਂ ਨਹੀਂ ਕੋਈ ਬੋਲਦਾ ਵੀ ਲੇਡੀ ਲੇਡੀ ਹੈਗੀ ਆ, ਮੇ- ਮੇਰੇ ਮੇਰੇ ਅੱਗੇ ਕੋਈ ਪਰਚਾ ਨਾ ਪਏ, ਮੇਰੇ ਤੇ ਕੋਈ ਗਲਤ ਕੰਮ ਨਾ ਹੋ ਜਾਵੇ। ਇਹ ਭਾਜੀ ਘੱਟੋ ਘੱਟ ਸਾਲ ਦੋ ਸਾਲ ਹੋ ਗਏ, ਕੋਈ ਆਂਦਾ ਹੀ ਨਹੀਂ, ਨਾ ਪੁਲਿਸ ਵਾਲੇ ਆਂਦੇ ਆ, ਨਾ ਕੋਈ ਆਂਦਾ, ਕੋਈ ਵੀ ਨਹੀਂ ਆਂਦਾ। ਕਿੰਨੀ ਆਪਾਂ ਕਲ- ਆਪਾਂ ਕੰਪਲੇਂਟ ਵੀ ਕਰ ਚੁੱਕੇ, ਮੇਰੀ ਸਾਹਮਣੇ ਦੁਕਾਨ ਆ, ਆਪਾਂ ਕਿੰਨੀ ਵਾਰੀ ਪੁਲਿਸ ਵਾਲਿਆਂ ਨੂੰ ਵੀ ਕਹਿ ਚੁੱਕੇ ਆ, ਸਭ ਨੂੰ ਸਭ ਨੂੰ ਕਹਿ ਚੁੱਕੇ ਆ, ਪਰ ਕੋਈ ਨਹੀਂ ਆਂਦਾ, ਕੋਈ ਨਹੀਂ ਸੁਣਦਾ।
ठंडा पिलाया है
ਕ੍ਰਾਈਮ ਕਰਦੀਆਂ ਜੀ।
ठंडा पिलाते हैं तेरे को,
वो बंदे पिला लो बाबू, ठंडा मेरे को पिलाया बाबूजी, मेरे को गरीब बंदे हूँ, ठंडा मेरे को पिलाया है।
शराबी बंदा मेरे को चोरी लगा रहा है।
तुमने पैसे कैसे जेब से निकाल के दिए उसको फिर?
कहाँ से निकाले?
अपनी जेब में से डेढ़ सौ क्यों दिया तुमने?
ठंडा का पैसा लिया।
डेढ़ सौ रुपया तुमने क्यों दिया?
ठंडे का पैसा लिया।
वापिस तुमने
कहता है मेरा ठंडे का पैसे दे दो। डेढ़ सौ रुपया मैं दिया हूँ बाबूजी। नहीं जाती हूँ बाबूजी, मेरा ठंडा पिलाया था, ठंडा पिलाया था मेरा डेढ़ सौ पैसा भी बंदा गया कहाँ है? अभी डेढ़ सौ बंदा बता रहा है, ब- ब- बोला है बाबूजी मैं डेढ़ सौ अपना पैसे ले लिया।
ਇੱਕ ਜਾਣੀਆਂ ਨਹੀਂ ਹੈਗੀਆਂ ਭਾਜੀ, ਇਹ ਘੱਟੋ ਘੱਟ ਬਾਰਾਂ ਪੰਦਰਾਂ ਜਾਣੀਆਂ, ਇਹ ਬਾਰਾਂ ਪੰਦਰਾਂ ਜਾਣੀਆਂ, ਇੱਕ ਜਾਣੀ ਨਹੀਂ ਹੈਗੀ।
ਪਰਲੇ ਗੇਟ ਤੇ ਜਾ ਕੇ ਦੇਖੋ।
ਹਾਂਜੀ।
ਇਹਨਾਂ ਦਾ ਪਰਲਾ ਗਰੁੱਪ ਇਹਨਾਂ ਦਾ ਪਰੇ ਖੜਾ ਹੋਇਆ ਵਾ। ਇਹ ਬੰਦਿਆਂ ਨੂੰ
ਇਹਨੂੰ ਇਹ ਪੁੱਛੋ, ਜੇਬ ਤੋਂ ਡੇਢ ਸੌ ਰੁਪਏ ਕਿਉਂ ਦਿੱਤਾ?
कहाँ से रहने वाले हो?
ये ये मगरमच्छ के आंसू बहाने की कोई जरूरत नहीं है।
मैं रो नहीं रहा हूँ, तू लोग मार रहे हो खुदा के
अपनी जेब में से डेढ़ सौ रुपया निकाल के क्यों दिया आपने?
ठंडा का दिया था।
ये ठंडे डेढ़ सौ रुपए का ठंडा है ये।
वो तो कहता है कि मेरे पैसे दे दो, मैं दे दिया हूँ।
ਭਾਈ ਉਹ ਚਲੇ ਗਿਆ। ਗਰੀਬ ਬੰਦਾ, ਗਰੀਬ ਬੰਦਾ ਥੋੜੀ ਅਗਲਾ ਕਹਿੰਦਾ ਮੇ- ਮੇਰੇ ਤੇ ਕੋਈ ਐਲੀਗੇਸ਼ਨ ਨਾ ਆ ਜਾਵੇ, ਗਰੀਬ ਬੰਦਾ ਥੋੜੀ ਰੁਕਦਾ ਹੈ। ਔਰ ਰੋਜ਼ ਘੱਟੋ ਘੱਟ ਨਹੀਂ ਭਾਜੀ, ਇੱਕ ਬੰਦਾ ਨਹੀਂ ਆਂਦਾ, ਘੱਟੋ ਘੱਟ ਇਹ ਪੰਦਰਾਂ ਵੀਹ ਨੂੰ ਠੱਗਦੀਆਂ, ਪੰਦਰਾਂ ਵੀਹ ਨੂੰ ਘੱਟੋ ਘੱਟ। ਇਹ ਘੱਟੋ ਘੱਟ ਇੱਕ ਜਾਣੀ ਆ, ਦਸ ਬਾਰਾਂ ਜਾਣੀਆਂ, ਘੱਟੋ ਘੱਟ ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਇੱਕ ਜਾਣੀ ਲੈ ਕੇ ਜਾਂਦੀ ਹੈ।
ਪੰਜ ਪੰਜ ਹਜ਼ਾਰ ਰੁਪਇਆ।
ਭਾਈ ਨਾ ਕਿਹਾ ਉਹਨਾਂ ਨੂੰ ਕਹੋ, ਕੁਛ ਆਂਦਾ ਹੀ ਨਹੀਂ। ਉਹਨਾਂ ਨੂੰ ਕਹੋ ਭਾਈ ਇੱਥੇ ਇਹ ਕੰਮ ਚੱਲ ਰਿਹਾ, ਉਹ ਕਹਿੰਦਾ ਅਸੀਂ ਕੀ ਲੈਣਾ ਦੇਣਾ, ਜਾ ਕੇ ਕ- ਕ- ਕੋਤਵਾਲੀ ਕੰਪਲੇਂਟ ਕਰੋ ਜਾ ਕੇ। ਆ ਭਾਜੀ ਹੋਟਲ ਦੇ ਸੋਮ ਢਾਬੇ ਦੇ ਵਿੱਚ ਇਹ ਕੰਮ ਚੱਲਦਾ ਹੈ।
ਪਰਲੇ ਗੇਟ ਤੇ ਭਾਜੀ ਉਹਨਾਂ ਦੇ ਪੁਲਿਸ ਵਾਲੇ ਵੀ ਹੁੰਦੇ ਆ, ਪਰ ਉਹ ਕੁਛ ਨਹੀਂ ਕਰਦੇ। ਇਹ ਲੁੱਟ ਖੋ ਬਹੁਤ ਕਰ ਰਹੀਆਂ ਨੇ। ਇਹਨਾਂ ਦੇ ਨਾਲ ਦੇ ਹੁੰਦੇ ਆ, ਬੰਦੇ ਨੂੰ ਬਲੈਕਮੇਲ ਕਰਦੇ ਆ, ਲੈ ਜਾਂਦੇ ਆ ਤਾਂ ਬੰਦੇ ਨੂੰ ਲਿਆ ਕੇ ਉੱਥੇ ਲੁੱਟ ਖੋਹ ਕਰ ਲੈਂਦੇ ਆ ਜੀ।
ਖੜੀ ਹੈ ਇੱਥੇ, ਜਨਾਨੀਆਂ ਖੜੀਆਂ।
ਪੁਲਿਸ ਵਾਲੇ ਵੀ ਕੁਛ ਨਹੀਂ।
ਸਾਰਾ ਕੁਝ ਬਰਾਬਰ ਲੱਗਦਾ ਪਿਆ ਉੱਤੇ, ਪੁਲਿਸ ਨੂੰ ਦਿਖ ਰਹੀ ਹੈ ਭਾਈ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ।
मैं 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 ऑटो चलाना पाजी, एक दिन पांच जनानियां दो बंदे को मिलके इतना पिला खिला कर उन्होंने सिंगार सिनेमा ले जा रही थी लूटने के लिए।
ਬਿਲਕੁਲ ਨਾਲ ਖੜੇ ਨੇ ਉੱਥੇ।
जब मुझे रास्ते में पता चला, चल तेरे को ये कर दूंगी, वो कर दूंगी, खुश कर दूंगी, ये चैन कितने की है, तेरे पास पैसे कितने हैं, ठीक है, ये सारा काम यही करती है, सारा इनका गलत काम ही है।
चार दिन हो गए, सत्रह लाख कमाया मैं पैसे, समझे ना? यहाँ पे सोया तुम्हें सारे पैसे कर लिया मेरा, परसों मोबाइल भी कर लिया मेरा।
ਹਰਦੀਪ ਸਿੰਘ।
ਭਾਜੀ, ਕੀ ਮੈਟਰ ਹੈ? ਤੁਹਾਡੇ ਸਾਹਮਣੇ ਦੁਕਾਨਾਂ ਵਾਲਿਆਂ ਨੇ ਜਿਹੜੀ ਐਲੀਗੇਸ਼ਨ ਲਗਾਇਆ, ਬਾਹਰ ਜਿਹੜੀ ਔਰਤਾਂ ਘੁੰਮਦੀਆਂ ਨੇ, ਉਹ ਕਹਿੰਦੇ ਨੇ ਕਿ ਤੁਹਾਡੇ ਢਾਬੇ ਦੇ ਅੰਦਰ ਆ ਕੇ ਵੀ ਜਿਹੜਾ ਆ ਜਿਸਮ ਨਾਲ ਕੋਈ ਧੰਦਾ ਕਰਦੀਆਂ ਜਾਂ ਹੱਥ ਗੱਲਾਂ ਕਰਵਾਉਂਦੀਆਂ ਨੇ ਲੋਕਾਂ ਤੋਂ।
ਨਹੀਂ, ਦੇਖੋ ਜੀ, ਸਾਡਾ ਕੋਈ ਰੋਲ ਨਹੀਂਗਾ ਇੱਦਾਂ। ਤੁਸੀਂ ਜਿੱਦਾਂ ਮਰਜ਼ੀ ਐਪ ਸਾਹਮਣੇ ਐਲੀਗੇਸ਼ਨ ਲਾ, ਜਿੱਦਾਂ ਮਰਜ਼ੀ ਲਾਣ। ਉਹ ਸਾਹਮਣੇ ਜਨਾਨੀ ਖੜੀ ਹੈ, ਪਾਣੀ ਮੰਗ ਲੇਗੀ ਤੇ ਮੈਂ ਤਾਂ ਜਵਾਬ ਨਹੀਂ ਦਿੱਤਾ ਪਾਣੀ ਪੀਣ ਨੂੰ ਤਾਂ ਕੱਲ। ਹੁਣ ਜੇ ਮੇਰੇ ਕੋਲ ਥੋੜੀ ਬੈਠੀ ਹੈ, ਉਹ ਹੋ ਕਿਤੇ ਬੈਠ ਗਈ ਜਾਂ ਕੋਈ ਹੋ ਕਿਤੇ ਖੋ ਕਰਦੀ ਹੁਣ ਤੇ ਮੇਰਾ ਨਾਂ ਦੇ ਵਿੱਚ ਐਵੇਂ ਲਾਇਆ ਦਾ ਹੈ। ਮੇਰਾ ਕੋਈ ਰੋਲ ਨਹੀਂਗਾ ਇਸ ਬਾਰੇ 'ਚ।
ਔਰਤਾਂ ਤੁਹਾਡੇ ਢਾਬੇ ਤੇ ਤਾਂ ਨਹੀਂ ਆਉਂਦੀਆਂ?
ਨਾ ਜੀ ਨਾ, ਮੇਰੇ ਕੋਲ ਫੈਮਿਲੀ ਕਾ ਤਾਂ ਆਉਂਦਾ ਹੀ ਹੈ।
हाथ ले लो और मेरे संग हाथ लगवा लो। मैं इसी में गई बाबू, हाथ लगाई हूँ, मैं इसको गलती कुछ नहीं किया। डेढ़ सौ दिया था, डेढ़ सौ ये मुड़वा दिया, मैं मोड़ दिया, बस हो गया। फिर उसी में अपनी बाल बच्चे कसम खाई, बाल बच्चे कसम।
झूठ बोल रही है।
डेढ़ सौ रुपया उसने तुम्हारे को काहे का दिया था?
दिया था हाथ लगाने, हाथ हाथ लगाने के दिया था।
काहे का?
हाँ तो तू रुक जाओ, हम लोग बता रहे हैं।
डेढ़ सौ रुपया दिया था। हाँ, हाथ हाथ लगाने के दिया। बाबू, था, उसका ये वापिस करवा दिया, ठीक ना।
हाथ लगाने का मेरे को डेढ़ सौ रुपया दिया
हाथ वाथ लगाने की बोला कि तुम्हारे साथ में बैठूंगा, इसका हाथ वाथ लगाऊंगा, मेरे तू लगा देना हाथ हो, ठीक ना। डेढ़ सौ रुपया दिया था, डेढ़ सौ रुपया मैं वापिस कर दिया, वापिस कर दिया, लग, लगाया भी है तो वापिस कर दिया। बाबू क्या करें, हम लोगन उसी में जी रहे हैं, गरीब हैं, जी रहे हैं, उसी में क्या करूँ मैं, क्या करूँ, नहीं करना है।
हाथ पैर भगवान ने दिया,
अब बाल बच्चे के नहीं, कोई होटल होटल में नहीं लेके जाते हैं, कहीं इधर इधर बैठ जाते हैं, इधर नहीं, होटल होटल कहीं नहीं जाते, होटल होटल कहीं नहीं जाते, बस इधर बैठते हैं, इधर बैठते हैं, बस।
ਸਰਦਾਰ ਢਾਬੇ ਨਾਲ ਮੇਰੀ ਲੜਾਈ ਹੋਈ ਹੈ।
नहीं, हाँ, लेडीज हम लोगन एक दूर रही थी, यहीं पर लेडीज रही थी।
नहीं नहीं कितनी है टोटल, कितनी है तुम लोग?
ये टोटल कोई नहीं है, सब चल सब गांव चले गई
दस पंद्रह तुम लोग हो, मैं
तुम्हारा ग्रुप वहाँ है, आधा ग्रुप तुम्हारा वहाँ है, परले गेट पे।
हाँ? कहाँ से हम लोगों ने शेरपुर से आते हैं। अब नहीं करेंगे बाबू, अब नहीं करेंगे, जो करेंगे।
क्या समझा दो क्या करते?
सुनो बाबू, बताया था ना।
ना भाई, एक काम करो, करवा के जितनी भी है करवा दो, सारे करा दो, चलो ठीक है ना। उधर तो समझा था ना मैंने।
दे दिया, मैं जानती हूँ बाबू, तो आप ही की सहारा।
इनको कराओ, जितने भी अंदर कराओ सारी करके। ये कोई भी गलत गलत कानून है बिल्कुल कराओ।